ਇਹ ਜਿਹੜੀ ਐਕਸੀਡੈਂਟ ਹੋਇਆ ਵਾ, ਤੁਹਾਡਾ ਕੀ ਸੀਗਾ ਕੀ ਅਹ,
ਹਾਂਜੀ ਹਾਂਜੀ। ਮਤਲਬ ਅਸੀਂ ਰਾਤ ਨੂੰ ਡੇਢ ਕੁ ਵਜੇ ਅਸੀਂ ਪੁਲ ਚੜ੍ਹਨ ਦੇ ਹਾਂ ਤੇ ਪੰਜ ਗੱਡੀਆਂ ਦੇ ਅਹ, ਤਿੰਨ ਗੱਡੀਆਂ ਦੇ ਵਿਚਕਾਰ ਮੈਂ ਫਸ ਗਿਆ ਹਾਂ। ਤਿੰਨ ਗੱਡੀਆਂ ਵਿਚਕਾਰ, ਦੋ ਗੱਡੀਆਂ ਅਹ, ਅਹ, ਪਿੱਛੇ ਸੀ ਤੇ ਤਿੰਨ ਗਾੜੀ ਸੀ, ਤਿੰਨ ਗੱਡੀਆਂ ਪਿੱਛੇ ਸੀ ਤੇ ਉਹਨਾਂ ਕਰਕੇ ਫਿਰ ਅਹ, ਯਕਦਮ ਇੱਕ ਦੂਜੇ ਧੱਕੇ ਨਾਲ ਹੀ ਚੜਾਈ ਗਏ, ਚੜਾਈ ਗਏ, ਚੜਾਈ ਗਏ। ਮੁੜ ਕੇ ਫਿਰ ਗੱਡੀਆਂ ਨਹੀਂ ਚੜੀਆਂ ਤੇ ਵਾਪਸ ਆ ਗਿਆ ਤੇ ਉਹ ਗੱਡੀ ਅਗਲਾ ਪਿੱਛੇ ਹੱਥ ਮਾਰੀ ਜਾਂਦਾ ਸੀ, ਹੱਥ ਮਾਰਨਾ ਹੀ ਪਿੱਛੇ ਉਹ ਰਸਤਾ ਬਲੌਕ ਹੋ ਗਿਆ। ਰਸਤੇ ਬਲੌਕ ਨਾਲ ਫਿਰ ਮੁੜ- ਗੱਡੀਆਂ ਫਿਰ ਮੇਰੀ ਗੱਡੀ ਇੱਥੇ ਉੱਤੇ ਚੜ੍ਹ ਗਈ ਗੱਡੀ।
ਜੇ ਕਹਿਣ ਦੇ ਜੀ ਕਿ ਗੱਡੀ ਇਹਨਾਂ ਦੀ ਖਰਾਬ ਹੋਈ ਸੀਗੀ ਉਸ ਕਾਰਨ?
ਅਗਲੀ ਗੱਡੀ ਖਰਾਬ ਹੋਈ, ਅਗਲੀ ਅਗਲੀ ਗੱਡੀ, ਪੰਜ ਗੱਡੀਆਂ, ਇੱਕ ਅੱਗੇ ਗੱਡੀ ਖਰਾਬ ਹੋਈ, ਉਹਦੀ ਵਜ੍ਹਾ ਨਾਲ ਫਿਰ ਕੰਮ ਥੋੜਾ ਜਿਹਾ ਮੁਸ਼ਕਲ ਹੋਇਆ। ਉਹਨੂੰ ਪਤਾ ਵੀ ਡਰਾਈਵਰ ਨੂੰ ਨਹੀਂ ਪਤਾ ਲੱਗਾ ਵੀ ਅਗਲੀ ਗੱਡੀ ਖਰਾਬ ਹੋਈ। ਉਹਨੇ ਕਿਹਾ ਸਮਝਿਆ ਚੜਨ ਦੀ ਆ, ਨਹੀਂ ਚੜਨ ਦੀ ਨਹੀਂ, ਉਹਨੂੰ ਭੁਲੇਖਾ ਪੈ ਗਿਆ ਸੀ।
ਤੁਹਾਡੇ ਕਿਸੇ ਤਰ੍ਹਾਂ ਦੀ ਕੋਈ ਸੱਟ ਪੇਟ ਜਾਂ ਕੋਈ ਤੁਹਾਡੇ ਨਾਲ?
ਮਤਲਬ ਝੀਟਾਂ ਝੁਟਾਈਆਂ, ਮਤਲਬ ਹੈ ਤੇ ਜਾਨੀ।
ਤੁਸੀਂ ਇਕੱਲੇ ਹੀ ਸੀਗੇ?
ਇਕੱਲਾ ਹੀ, ਤਿੰਨ ਬੰਦਾ ਮੈਨੂੰ ਕੱਢਿਆ ਬੜੇ ਧੱਕੇ ਨਾਲ।
ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਧੰਨਵਾਦ ਤੁਹਾਡਾ?
ਦੇਖੋ ਜੀ, ਇਹਦੇ ਫੈਸਲਾ ਹੋ ਗਿਆ ਭਰਾਵਾਂ ਵੱਲੋਂ ਤੇ ਵੀ ਜੋ ਤੁਹਾਡਾ ਨੁਕਸਾਨ ਹੋਇਆ ਇਹ ਹਰਜਾਨਾ ਭਰਨ ਤਿਆਰ ਗਿਆ ਤੇ ਅਸੀਂ ਨਹੀਂ ਗਾਂਹ ਗਾਂਹ ਗੱਲ ਕਰਦੇ ਨੁਕਸਾਨ ਪਰ।
ਤੁਹਾਡਾ ਕਿਹੜਾ ਆਟੋ ਸੀ ਬਾਬਾ ਜੀ?
ਸਤਾਨਵੇਂ ਦਾ ਪੀਜੀ, ਸਤਾਨਵੇਂ ਅਠਾਰਾਂ ਪੀਜੀ ਹੋਏ, ਪੀਜੀ ਤੋਂ ਸਤਾਨਵੇਂ ਅਠਾਰਾਂ ਪੀਜੀ।
ਜੀ। ਸਰ, ਇਹ ਜਿਹੜਾ ਐਕਸੀਡੈਂਟ ਹੋਇਆ ਕਿਹੜੀ ਜਗ੍ਹਾ ਹੋਇਆ, ਕਿੱਥੇ ਹੋਇਆ ਤੇ ਕੀ ਕਾਰਨ ਬਣਿਆ ਜੀ?
ਇਹ ਜਿਹੜਾ ਹਾਲਦੀਆ ਤੋਂ ਨਵਾਂ ਪੁਲ ਨੀ ਜਿਹੜਾ ਉਹ ਜਾਂਦਾ ਰੇਲਵੇ ਸਟੇਸ਼ਨ ਨੂੰ, ਉਸ ਜਗ੍ਹਾ ਤੇ ਇਹ ਇੰਸੀਡੈਂਟ ਇਹ ਵਾਲਾ ਹੋਇਆ। ਕੋਈ ਢਾਈ ਵਜੇ ਰਾਤ ਨੂੰ ਹੋਇਆ ਵਾ, ਜੋ ਸਾਨੂੰ ਮੈਸੇਜ ਆਇਆ ਵਾ। ਤੇ ਆਪਾਂ ਹੁਣ ਆ ਕੇ ਤੇ ਇਹ ਦੇਖ ਰਹੇ ਆ ਕਿ ਇਹਨੂੰ ਇੱਥੋਂ ਕਲੀਅਰ ਕਰਾਇਆ ਜਾਏ, ਕਿਉਂਕਿ ਤਿਉਹਾਰਾਂ ਦੇ ਦਿਨ ਆ, ਇਸ ਕਰਕੇ ਕਿਸੇ ਵੀ ਟਾਈਮ ਇੱਥੇ ਗੱਡੀਆਂ ਦਾ ਲਾਂਘਾ ਜਿਹੜਾ ਉਹ ਵੱਧ ਸਕਦਾ ਵਾ। ਹੁਣ ਆ ਗਏ ਆ, ਦੋਵਾਂ ਪਾਰਟੀਆਂ ਨੂੰ ਥਾਣੇ ਭੇਜ ਦਿੱਤਾ ਵਾ, ਜਿਹੜੀ ਆਟੋ ਵਾਲੀ ਵੀ ਆ, ਜਿਹੜੀ ਟਰੱਕ ਵਾਲੀ ਵੀ ਆ, ਉਹ ਉੱਥੇ ਜਾ ਕੇ ਤੇ ਆਪਣਾ ਕਰ ਲੈਂਦੇ ਆ ਕਲੀਅਰ, ਕਿ ਜੋ ਵੀ ਰਾਜੀਨਾਮਾ ਇਹਨਾਂ ਦਾ ਆਪਸ 'ਚ ਹੈਗਾ ਵਾ ਉਹ ਦੇਖ ਲੈਂਦੇ ਤੇ ਆਪਾਂ ਹੁਣ।
ਇਹ ਐਕਸੀਡੈਂਟ ਦਾ ਮੁੱਖ ਕਾਰਨ ਕੀ ਸਰ?
ਮੁੱਖ ਕਾਰਨ ਕਿ ਟਰੱਕ ਦਾ ਖਰਾਬ ਹੋਣਾ। ਟਰੱਕ ਦੀ ਜੋ ਡਰਾਈਵਰ ਦਾ ਕਹਿਣਾ ਵਾ ਕਿ ਸ਼ਾਫਟ ਟੁੱਟ ਗਈ, ਜਿਹਦੇ ਕਰਕੇ ਟਰੱਕ ਉੱਥੋਂ ਨੀਵਾਂ ਵਾਲਾ ਹੈਗਾ ਵਾ। ਦੂਜਾ ਰਾਤ ਦਾ ਟਾਈਮ ਹੈਗਾ ਵਾ ਤੇ ਆਟੋ ਵਾਲਾ ਵੀ ਆਪਣੇ ਇਹ ਆ ਰਿਹਾ ਹੋਣਾ ਵਾ, ਜੋ ਸਾਨੂੰ ਲੱਗਦਾ ਵਾ, ਜੋ ਮੌਕਾ ਦੇਖ ਕੇ ਲੱਗਦਾ ਵਾ ਕਿ ਉਹ ਉਹਨੇ ਟਰੱਕ ਦਾ ਬੈਕ ਆਣਾ ਉਹਨੂੰ ਪਤਾ ਨਹੀਂ ਲੱਗਾ, ਜਿਹਦੇ ਕਰਕੇ ਟਰੱਕ ਤੇ ਆਟੋ ਆਪਸ ਵਿੱਚ ਵੱਜ ਗਏ। ਪਰ ਫਿਰ ਵੀ ਪ੍ਰਮਾਤਮਾ ਦਾ ਸ਼ੁਕਰ ਹੈ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਚਲੋ ਬਾਕੀ ਹੁਣ ਆਪਾਂ ਇੰਨਾ ਜ਼ਰੂਰ ਧਿਆਨ ਰੱਖਦੇ ਹਾਂ ਕਿ ਜਿਹੜੀ ਇੰਨੀਆਂ ਅਹ, ਭਾਰੀ ਵਹੀਕਲ ਆ ਨਾ, ਉਹ ਸਾਰੇ ਜਿੰਨੇ ਵੀ ਟਰਾਂਸਪੋਰਟਰ ਆ ਉਹਨਾਂ ਨੂੰ ਕਿਹਾ ਜਾਵੇ ਕਿ ਪਹਿਲਾਂ ਚੰਗੀ ਤਰ੍ਹਾਂ ਚੈੱਕ ਕਰਕੇ ਤੇ ਫੇਰ ਹੀ ਤੁਸੀਂ ਰੋਡ ਤੇ ਉਤਾਰੋ।
ਸਰ, ਹੁਣ ਜਿਹੜਾ ਵਾ ਬੰਦੇ ਟ੍ਰੈਫਿਕ ਦਾ ਨਾਲ ਗੱਲ ਹੋਈ ਹੈ ਤੇ ਰਿਪੇਅਰ ਕਰਕੇ ਚਾਲੂ ਚੱਲ ਕਰਾਈ ਜਾਏਗੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਬਸ ਤੁਹਾਡੇ ਸਾਹਮਣੇ ਖੜੇ ਆ, ਟਰੱਕ ਜਿਹੜਾ ਖਰਾਬ ਆ ਉਹ ਕਰ ਰਹੇ ਆ ਠੀਕ ਆ। ਜਦੋਂ ਠੀਕ ਹੋ ਜਾਂਦਾ ਤੇ ਉਸੇ ਟਾਈਮ ਹੀ ਆਪਾਂ ਖੋਲ ਦਿੰਦੇ ਆ ਜਿਹੜਾ ਇੱਥੇ ਬੰਦ ਕੀਤਾ ਵਾ ਰੋਡ, ਨਹੀਂ ਖੋਲ ਦਿੰਦੇ।